ਗੁਰਪ੍ਰੀਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਪ੍ਰੀਤ ਧੂੜਕੋਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਪ੍ਰੀਤ ਧੂੜਕੋਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਗੁਰਪ੍ਰੀਤ ਮੁਰਦਾਬਾਦ।
ਭੀਮ ਕਾ
ਮੁੱਖ ਮੰਤਰੀ ਕੀ ਟੀਮ ਦਾ,
ਬੱਚਾ ਬੱਚਾ ਭੀਮ ਕਾ
ਮੁੱਖ ਮੰਤਰੀ ਟੀਮ ਦਾ,
ਬੱਚਾ ਬੱਚਾ ਭੀਮ ਕਾ
ਮੁੱਖ ਮੰਤਰੀ ਕੀ ਟੀਮ ਦਾ।
ਸ੍ਰੀ Muktsar ਸਾਹਿਬ ਦੇ ਗੁਰੂ ਗੋਬਿੰਦ ਸਿੰਘ ਪਾਰਕ ਦੇ ਕੋਲ ਵੱਖ-ਵੱਖ ਜਥੇਬੰਦੀਆਂ ਵੱਲੋਂ ਸੈਂਟਰਲ ਵਾਲਮੀਕੀ ਸਭਾ ਇੰਡੀਅਨ ਦੇ ਪੰਜਾਬ ਚੇਅਰਮੈਨ ਲੱਖਾ ਸਿੰਘ ਵਲਟੋਹਾ ਦੀ ਅਗਵਾਈ ਹੇਠ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪਿੰਡ ਧੂਲਕੋਟ ਨਿਵਾਸੀ ਵਿਅਕਤੀ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਇਸ ਸਬੰਧ ਵਿੱਚ ਜ਼ਿਲ੍ਹਾ ਪ੍ਰਧਾਨ ਵੱਲੋਂ ਲਿਖਤ ਸ਼ਿਕਾਇਤ ਆਈਜੀ ਪੰਜਾਬ ਅਤੇ ਐਸਐਸਪੀ ਸ੍ਰੀ Muktsar ਸਾਹਿਬ ਨੂੰ ਭੇਜੀ ਗਈ। ਇਸ ਸ਼ਿਕਾਇਤ ਵਿੱਚ ਮੁੱਖ ਮੰਤਰੀ ਪੰਜਾਬ ਨੂੰ ਅਪਸ਼ਬਦ ਅਤੇ ਜਾਤੀ ਸੂਚਕ ਸ਼ਬਦ ਬੋਲਣ ਤੇ ਆਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦਾ ਹਵਾਲਾ ਦਿੰਦਿਆਂ ਮੁਲਜ਼ਮ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ।
ਲੋਕ ਸਭਾ ਹਲਕਾ ਸਫਾਈ ਕਰਮਚਾਰੀ ਸਰਕਾਰੀ ਕਮਿਸ਼ਨ ਸ੍ਰੀ ਗੇਜਾ ਰਾਮ ਜੀ ਵੱਲੋਂ ਜੋ ਕਿ ਅੱਜ Muktsar ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਐਸਐਸਪੀ ਸਾਹਿਬ ਨੂੰ ਨੋਮੀਨੇਟਰ ਦੇਵਾਂਗੇ, ਜਿਹੜੇ ਸਬੰਧ ਦੇ ਵਿੱਚ ਗੁਰਪ੍ਰੀਤ ਸਿੰਘ ਸੰਧੂ ਧੂੜਕੋਟ ਦਾ, ਜਿਸ ਨੇ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਜਾਤੀ ਦੇ ਖਿਲਾਫ ਬੋਲਿਆ ਆ, ਅਸੀਂ ਇਹਦਾ ਪਰਚਾ ਕਰਵਾਵਾਂਗੇ। ਜੇਕਰ ਇਹ 'ਤੇ ਪਰਚਾ ਨਾ ਹੋਇਆ ਤੇ ਅਸੀਂ ਪੂਰਾ Muktsar ਦੇ ਵਿੱਚ ਜਾਮ ਕਰਾਂਗੇ। ਗਾਂਹ ਤੋਂ ਇਹੋ ਜਿਹਾ ਬੰਦਾ ਜਿਹੜਾ ਕੋਈ ਮਾੜੀ ਸ਼ਬਦਾਵਲੀ ਨਾ ਬੋਲੇ। ਜੇ ਕਿ ਇੱਕ ਮੁੱਖ ਮੰਤਰੀ ਸਾਹਿਬ ਨੂੰ ਬੋਲ ਸਕਦਾ ਤੇ ਬਾਕੀ ਹੋਰ ਗਰੀਬਾਂ ਦਾ ਕੀ ਹਾਲ ਕਰਦਾ ਹੋਊਗਾ। ਵੇਖੋ, ਇਸ ਮਜ਼੍ਹਬੀ ਸਿੰਘ ਕੌਮ ਦੀਆਂ ਕਿੰਨੀਆਂ ਕੁਰਬਾਨੀਆਂ ਨੇ। ਬਾਬਾ ਜੀਵਨ ਸਿੰਘ ਸੀਸ ਲਿਆਇਆ, ਉਹ ਵੀ ਮਜ਼੍ਹਬੀ ਸਿੰਘਾਂ ਦਾ। ਬਾਬਾ ਦੀਪ ਸਿੰਘ ਨੇ ਕਿੱਡੀ ਕੁਰਬਾਨੀ ਕੀਤੀ, ਉਹ ਵੀ ਮਜ਼੍ਹਬੀ ਸਿੰਘਾਂ ਦੇ। ਰਿਖੀ ਬਾਲਮੀਕ ਭਗਵਾਨ ਮਹਾਰਾਜ ਨੇ ਕਿੰਨੀ ਕੁਰਬਾਨੀ ਕੀਤੀ, ਉਹ ਵੀ ਮਜ਼੍ਹਬੀ ਸਿੰਘਾਂ ਦੇ। ਜਦੋਂ ਕਿ ਇਸ ਗੁਰੂ ਮਹਾਰਾਜ ਜੀ ਨੇ ਸੀਸ ਲਿਆਂਦਾ, ਉਦੋਂ ਇਹ ਵੱਡੇ ਧਾਨ ਕਿੱਥੇ ਸੀਗੇ? ਅੱਜ ਇਹਨਾਂ ਦੇ ਢਿੱਡ ਦੇ ਵਿੱਚ ਪੀੜ ਹੁੰਦੀ ਆ, ਐਸੀ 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 ਲਾਈ ਆ ਕਿ ਐਸੀ ਮੁੱਖ ਮੰਤਰੀ ਬਣ ਗਿਆ। ਉਸ ਦੀ ਭਗਤੀ ਆ, ਉਸਨੇ ਪੜ੍ਹਾਈ ਕਿੰਨੀ ਕੀਤੀ ਆ, 3 ਵਾਰਾਂ ਐਮਸੀ ਬਣਿਆ, 3 ਵਾਰਾਂ ਐਮਐਲ ਬਣਿਆ ਜੀ। ਅੱਜ ਜਿਸ ਨੂੰ ਪੰਜਾਬ ਸਰਕਾਰ ਨੇ, ਬੀਬੀ ਸੋਨੀਆ ਗਾਂਧੀ ਜੀ ਨੇ ਤੇ ਰਾਹੁਲ ਗਾਂਧੀ ਨੇ, ਜਿਨ੍ਹਾਂ ਨੇ ਉਹਨਾਂ ਨੂੰ ਤਾਜ ਵਿੱਚ ਬਹਾਇਆ ਤੇ ਮੁੱਖ ਮੰਤਰੀ ਬਣਾਇਆ। ਸਾਨੂੰ ਦੁਬਾਰਾ ਡਾਕਟਰ ਭੀਮ ਰਾਓ ਅੰਬੇਦਕਰ ਮਿਲ ਗਿਆ, ਜਿਸ ਨੇ ਅੱਜ ਗਰੀਬਾਂ ਦਾ ਬਹਿੰਦਿਆਂ ਸਾਰ 300 ਯੂਨਿਟ ਮਾਫ ਕਰਤੀ। ਬਾਕੀ ਹੋਰ ਵੀ ਗਰੀਬਾਂ ਦੀਆਂ ਬੜੀਆਂ ਸਹੂਲਤਾਂ ਜਿਹੜੀਆਂ ਲੈ ਕੇ ਆਏ ਨੇ, ਸਾਰੀਆਂ ਹੀ ਉਹਨਾਂ ਨੇ ਦਿੱਤੀਆਂ ਨੇ। ਤੇ ਸਾਨੂੰ ਆਸ ਆ ਕਿ ਸਾਡਾ ਮੁੱਖ ਮੰਤਰੀ ਬਹੁਤ ਚੰਗਾ ਆ ਤੇ ਗਾਂਹ ਜਿਹੜੇ ਕੰਮ ਅਧੂਰੇ ਆ ਉਹ ਵੀ ਪੈਣਗੇ, ਜੋ ਕਿ ਜਿਨ੍ਹਾਂ ਨੇ ਬਰਗਾੜੀ ਵਾਲੇ ਕਾਂਡ ਦਾ ਦਰਬਾਰ ਸਾਹਿਬ ਦੀ ਬੇਅਦਬੀ ਹੋਈ ਆ, ਉਹਨਾਂ ਨੂੰ ਵੀ ਛੇਤੀ ਜਲਦੀ ਤੋਂ ਜਲਦੀ ਉਹ ਸਜ਼ਾ ਦੇਣ ਨੂੰ ਤਿਆਰ ਨੇ। ਜੈ ਭੀਮ, ਜੈ ਭਾਰਤ।
ਇਹ ਰੂਪ ਰੇਖਾ ਜੀ ਇਸ ਤਰੀਕੇ ਨਾਲ ਆ ਕਿ ਜੋ ਗਲਤ ਔਰ ਆਰਐਸਐਸ ਦੇ ਜਿਹੜੇ ਚੇਲੇ ਚਪਟੇ ਆ, ਜੋ ਕਿ ਸਾਡੇ ਸਮਾਜ ਨੂੰ ਅੱਜ ਕਿਉਂ ਸਾਡਾ ਸਮਾਜ ਅੱਗੇ ਵਧ ਰਿਹਾ, ਪੜ੍ਹ ਲਿਖ ਕੇ ਵਧ ਰਿਹਾ, ਤੇ ਅੱਜ ਇਹਨਾਂ ਨੂੰ ਸਾਡੇ ਅੱਗੇ ਵਧਣ ਨੂੰ ਵੇਖ ਕੇ ਇੰਨੀ ਜਲਨ ਹੁੰਦੀ ਆ ਵੀ ਇਹ ਸਮਾਜ ਕਿਉਂ ਅੱਗੇ ਆ ਰਿਹਾ। ਇਸ ਕਰਕੇ ਇਹਨਾਂ ਨੂੰ ਇਹੀ ਜਲਨ ਆ ਵੀ ਜੇ ਜੱਟ ਆ ਗਿਆ ਤੇ ਜੱਟਵਾਦ ਕਰਨਾ ਸ਼ੁਰੂ ਕਰਤਾ। ਅੱਜ ਅਗਰ ਸਮਾਜ ਸਾਡਾ ਆ ਗਿਆ ਤੇ ਇਹਨਾਂ ਨੇ ਐਸਸੀ ਐਸਸੀ ਇੰਨੀ ਲਾਤੀ ਆ ਕਿ ਮੈਨੂੰ ਲੱਗਦਾ ਪਾਗਲ ਹੀ ਹੋ ਗਏ। ਤੇ ਸ਼ਾਇਦ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਵੀ ਇਹਨਾਂ ਨੂੰ ਅੰਮ੍ਰਿਤਸਰ ਲਿਜਾ ਕੇ ਉਹਦੇ ਪਾਗਲਖਾਨੇ ਦਾਖਲ ਕਰਨਾ ਪਊਗਾ, ਕਿਉਂਕਿ ਇੰਨਾ ਇਹਨਾਂ ਦੀ ਬੁੱਧੀ ਭ੍ਰਿਸ਼ਟ ਹੋ ਚੁੱਕੀ ਆ। ਇਹਨਾਂ ਦੇ ਨਾਮ, ਇਹਨਾਂ ਰਾਤ ਨੂੰ ਨੀਂਦ ਹੀ ਨਹੀਂ ਆਉਂਦੀ, SC SC SC.
SMZ Punjab ਦੇ ਲਈ ਸ੍ਰੀ Muktsar ਸਾਹਿਬ ਤੋਂ ਅਨਮੋਲ ਸਿੰਘ ਦੀ report।
For latest updates, like and follow our Facebook page SMZ News and don't forget to subscribe our YouTube channel and press the bell icon.